ਅੱਖਾਂ ਗਈਆਂ ਜਹਾਨ ਗਿਆ, ਦੰਦ ਗਏ ਸਵਾਦ ਗਿਆ। ਅੱਖਾਂ ਗਈਆਂ ਜਹਾਨ ਗਿਆ, ਦੰਦ ਗਏ ਸਵਾਦ ਗਿਆ। ਤੇ ਅੱਖੀਂ ਸੁੱਖ, ਅੱਖੀਂ ਸੁੱਖ ਤੇ ਕਲੇਜੇ ਠੰਡ। ਤੁਹਾਡਾ ਜਿਹੜਾ ਅਗਲੇ ਬੰਦੇ ਨੇ ਪੜ੍ਹ ਲੈਣੀ ਹੈ ਗੱਲ ਤੁਹਾਡੀਆਂ ਅੱਖਾਂ ਤੋਂ, ਤੁਹਾਡੇ ਨੈਣਾਂ ਤੋਂ ਪੜ੍ਹ ਲੈਣੀ ਹੈ ਗੱਲ ਵੀ ਤੁਹਾਡੇ ਦਿਲ 'ਚ ਕੀ ਹੈ। ਅੱਖੀਂ ਸੁੱਖ ਤੇ ਕਲੇਜੇ ਠੰਡ। ਤੇ ਇੱਕ ਹੋਰ ਬੜੀਆਂ ਪਿਆਰੀਆਂ ਇੱਥੇ ਹੈਗਾ, ਅੱਖਾਂ ਤੋਂ ਦਿਸੇ ਨਾ ਤੇ ਨਾ ਚਿਰਾਗੋ। ਚਿਰਾਗ ਹੁੰਦਾ ਦੀਵਾ। ਅੱਖਾਂ ਤੋਂ ਦਿਸੇ ਨਾ, ਨਾ ਚਿਰਾਗੋ। ਅੱਖਾਂ ਤੋਂ ਦਿਸੇ ਨਾ ਤੇ ਨਾ ਨੂਰ ਭਰੀ। ਨੂਰ ਵੀ ਚਾਨਣ ਹੁੰਦਾ। ਅੱਖਾਂ ਤੋਂ ਦਿਸੇ ਨਾ, ਨਾ ਨੂਰ ਭਰੀ। ਅੱਖੀਂ ਵੇਖ ਨਾ ਰੱਜੀਆਂ ਬਹੁ ਰੰਗ ਤਮਾਸ਼ੇ। ਦੁਨੀਆ।